ਹਾਂਜੀ, Sonu kaur ਦੀ ਪ੍ਰੀ ਵੈਡਿੰਗ ਦੇਖ ਲਈ ਕਿ ਨਹੀਂ ਦੇਖੀ? ਨਹੀਂ ਦੇਖੀ? ਜਿਹਨੇ ਨਹੀਂ ਦੇਖੀ, ਆਜੋ ਮੈਂ ਦਿਖਾਉਣੀ ਆ। ਵਿਆਹ ਆ ਰਿਹਾ Sonu kaur ਦਾ ਬਹੁਤ ਜਲਦੀ, ਇਨਵਾਈਟ ਕਰੂਗੀ ਸਾਰਿਆਂ ਨੂੰ। ਚਲੋ ਨਾ ਕਰੂਗੀ ਫੇਰ ਵੀ ਕੋਈ ਗੱਲ ਨਹੀਂ, ਪਹੁੰਚ ਜਿਓ ਜਿਹੜੇ ਜਿਹੜੇ ਉਹਦਾ ਵਿਆਹ ਦੇਖਣਾ ਚਾਹੁੰਦੇ ਨੇ। ਵਿਆਹ ਤਾਂ ਇੰਜੋਏ ਕਰਿਓ, ਬਾਅਦ ਦੀ ਬਾਅਦ ਚ ਦੇਖੀ ਜਾਊਗੀ ਕੀ ਬਣੂਗਾ। ਤਾਂ ਵਿਆਹ ਦੀ ਡੇਟ ਆ ਮੈਨੂੰ ਲੱਗਦਾ ਉਹ ਵੀ ਫਿਕਸ ਹੋ ਚੁੱਕੀ ਆ। ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਕੁਝ ਐਦਾਂ ਦੀਆਂ ਗੱਲਾਂ ਦੱਸਣ ਜਾ ਰਹੀ ਹਾਂ, ਕੁਝ ਫਨੀ ਹੋਣ ਵਾਲੀ ਅੱਜ ਦੀ ਵੀਡੀਓ, ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸਬਸਕ੍ਰਾਈਬ ਕਰਕੇ ਜਾਣਾ ਭੁੱਲਣਾ ਨਹੀਂ, ਠੀਕ ਹੈ ਜੀ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਸਟਾਰਟ। ਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਠੀਕ ਠਾਕ ਹੋਵੋਗੇ। ਤੇ ਅੱਜ ਨਾ ਮੈਂ ਤੁਹਾਨੂੰ ਕਮੈਂਟ ਪੜਾਉਣੀ ਆ, ਮਤਲਬ ਜਿਹੜੇ ਵੈਸੇ ਤਾਂ ਸਾਰੇ ਜਾਣੇ ਪੜ੍ਹਦੇ ਹੀ ਨੇ ਕਮੈਂਟ, ਪਰ ਮੈਂ ਨਾ ਤੁਹਾਨੂੰ ਐਦਾਂ ਐਦਾਂ ਦੇ ਕਮੈਂਟਸ ਨੋਟ ਕੀਤੇ ਨੇ ਜਿਹੜੇ Sonu kaur ਤੇ ਆ ਜਿਹੜਾ ਇੱਕ ਸੀਤੋ, ਸੋਨੂ ਸੀਤੋ ਆ ਹਨਾ, ਤੇ ਮੈਨੂੰ ਉਹ ਅੱਗੇ ਨਹੀਂ ਪਤਾ ਸੌਰੀ ਵੀ ਉਹਨੂੰ ਹੋਰ ਕੀ ਕਹਿੰਦੇ ਨੇ, ਤੇ ਉਹਨਾਂ ਦੇ ਉੱਪਰ ਨਾ ਮਤਲਬ ਲੋਕ ਜਿਹੜੇ ਕਮੈਂਟ ਕਰਦੇ ਨੇ। ਵੈਸੇ ਆਪਾਂ ਸਾਰੇ ਕਮੈਂਟਸ ਪੜ੍ਹਦੇ ਆ, ਪਰ ਕਈ ਵਾਰੀ ਐਦਾਂ ਦੇ ਕਮੈਂਟ ਹੁੰਦੇ ਜਿਹੜੇ ਆਪਾਂ ਨਹੀਂ ਪੜ੍ਹਦੇ। ਅੱਜ ਨਾ ਮੈਂ ਤੁਹਾਨੂੰ ਉਹ ਕਮੈਂਟ ਨੋਟ ਕਰਾਉਂਗੀ, ਬੜੀ ਘੈਂਟ ਜੀ ਵੀਡੀਓ ਹੋਣ ਵਾਲੀ ਹੈ। ਜੇ ਤੁਹਾਡਾ ਮੂਡ ਆਫ ਆ ਨਾ ਤੇ ਅੱਜ ਤੁਹਾਨੂੰ ਹਸਾਉਣਾ ਮੈਂ, ਤੇ ਵੀਡੀਓ ਨੂੰ ਸਕਿਪ ਨਾ ਕਰਿਓ। ਜੇ ਇਸ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ ਤਾਂ ਮੈਂ ਸਮਝੂਗੀ ਵੀ ਤੁਸੀਂ ਹਾਸੀ ਮਖੌਲ ਵਾਲੀਆਂ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਫਿਰ ਆਪਾਂ ਇਦਾਂ ਦੀਆਂ ਵੀਡੀਓਜ਼ ਹੀ ਲੈ ਕੇ ਆਇਆ ਕਰਾਂਗੇ, ਇਦਾਂ ਦੇ ਕਮੈਂਟਸ ਹੀ ਲੱਭ ਕੇ ਲੈ ਕੇ ਆਇਆ ਕਰੂੰਗੀ। ਤੁਹਾਡਾ ਹੱਥ ਹੱਥ ਸੌਰੀ ਹੱਸ ਹੱਸ ਕੇ ਢਿੱਡ ਦੁਖਣ ਲੱਗ ਜਾ ਕਰੇ। ਤਾਂ ਚਲੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਪਹਿਲਾਂ ਤਾਂ ਨਾ ਤੁਸੀਂ ਇਹਨੂੰ ਦੇਖੋ, ਆਹ ਲਹਿਦੀ ਦੁਨੀਆ ਤੇ ਇੱਕ ਇਕਲੌਤੀ ਔਰਤ ਹੈ ਜਿਹੜੀ ਲਹਿਦੀ ਪ੍ਰੈਗਨੈਂਟ ਹੋਈ ਹੈ, ਤੇ ਆ ਦੇਖਿਓ ਜ਼ਰਾ ਕਲਿੱਪ
ਆ, ਕਰੀਏ ਕਿਆ ਹੁਣ, ਸਰੀਰ ਨਹੀਂ ਚੱਲਦਾ, ਇੱਕ ਗਰਮੀ ਬਹੁਤ ਜ਼ਿਆਦਾ, ਪਰ ਫੇਰ ਵੀ ਦੀਦੀ ਬਹੁਤ ਐਪਰੀਸ਼ੀਏਟ ਕਰਦੇ ਆ ਵੀ ਕੋਈ ਨਾ ਜਿਹੜਾ ਕੰਮ ਕਰ।
ਦੇਖ ਲਓ। ਮਤਲਬ ਨਾ ਵੀ ਪਹਿਲਾਂ ਤਾਂ ਇਹ ਐਂ ਬੈਠੂਗੀ ਜਾਂ ਐਂ, ਚਲੋ ਮੰਨਦੇ ਆ ਕਿ ਨਾਰਮਲ ਹੁੰਦਾ ਇਹ ਸਾਰਾ ਕੁਝ, ਬਟ ਫਿਰ ਵੀ ਥੋੜਾ ਜਦੋਂ ਪਤਾ ਵੀ ਵਲੌਗ ਬਣ ਰਿਹਾ, ਬੰਦਾ ਚੁੰਨੀ ਨੂੰ ਹਿਸਾਬ ਨਾਲ ਕਰ ਲੇ। ਪਹਿਲਾਂ ਦਾ ਟਾਈਮ ਸੀਗਾ ਹਨਾ ਵੀ ਜਿਹੜੀਆਂ ਔਰਤਾਂ ਜਦੋਂ ਪ੍ਰੈਗਨੈਂਟ ਹੁੰਦੀਆਂ ਸੀ ਨਾ, ਮਤਲਬ ਜਿਵੇਂ ਆਪਣੇ ਮੰਮੀ ਹੋਰਾਂ ਦੇ ਟਾਈਮ ਲਾ ਲਓ, ਤੇ ਉਹਨਾਂ ਪੇਟ ਦਿਖਾਉਣ ਤੋਂ ਵੀ ਸੰਗਦੀਆਂ ਹੁੰਦੀਆਂ ਸੀ, ਬੁੱਕਲ ਮਾਰ ਲੈਂਦੀਆਂ ਸੀ, ਜੇ ਕੋਈ ਘਰੇ ਆ ਜਾਂਦਾ ਅੰਦਰ ਵੜ ਜਾਂਦੀਆਂ ਸੀ, ਇੰਨਾ ਇਸ ਹੱਦ ਤੱਕ ਸੰਗਦੀਆਂ ਹੁੰਦੀਆਂ ਸੀ। ਤੇ ਅੱਜ ਕੱਲ੍ਹ ਦੇਖ ਲਓ ਕੀ ਹਾਲ ਬਣਾ ਰੱਖਿਆ। ਤੇ ਮੈਂ ਤੁਹਾਨੂੰ ਹੁਣ ਦਿਖਾਉਣੀ ਆ ਸੋਨੂ ਤੇ ਹੋਰ ਹੈਗੇ ਨੇ ਇੱਕ ਦੋ ਨਵੇਂ ਨਮੂਨੇ ਆਏ ਹੋਏ, ਉਹਨਾਂ ਦੇ ਉੱਪਰ ਜਿਹੜੇ ਕਮੈਂਟਸ ਕੀਤੇ ਗਏ ਨੇ। ਤੇ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦੀ ਆ ਵੀ Sonu kaur ਦੀ ਪ੍ਰੀ ਵੈਡਿੰਗ ਜਿਹੜੀ ਹੈਗੀ ਆ ਉਹਨੇ ਸ਼ੂਟ ਕਰ ਲਈ ਆ। ਬਹੁਤ ਜਲਦ ਸੋਨੂ ਦਾ ਵਿਆਹ ਜਿਹੜਾ ਹੈਗਾ ਉਹ ਦੇਖਣ ਨੂੰ ਮਿਲੂਗਾ, ਤੇ ਉਸ ਤੋਂ ਬਾਅਦ ਉਹਦੇ ਬਾਰੇ ਆਪਾਂ ਉਸ ਟਾਈਮ ਤੇ ਹੀ ਗੱਲ ਕਰਾਂਗੇ। ਤੇ ਆ ਦੇਖਿਓ ਜ਼ਰਾ ਸਾਈਡ ਤੇ ਮੈਂ ਤੁਹਾਨੂੰ ਕਲਿੱਪ ਲਾ ਦਿੰਨੀ ਆ, ਦੇਖੀ ਚੱਲਿਓ ਕਲਿੱਪ, ਦੇਖ ਸਕਦੇ ਹੋ ਤੁਸੀਂ। ਇਹਨੇ ਸਪੈਸ਼ਲ ਲਿਖ ਕੇ ਵੀ ਪਾਇਆ ਕਿ ਪ੍ਰੀ ਵੈਡਿੰਗ ਸ਼ੂਟ। ਵੈਸੇ ਨਾਰਮਲੀ ਜਿੱਥੋਂ ਤੱਕ ਆਪਣਾ ਵੀ ਹੁੰਦਾ ਸਾਰਿਆਂ ਦਾ ਹਨਾ, ਮੈਰਿਜ ਤੋਂ ਲਾ ਲਓ ਤੁਸੀਂ 2-3 ਦਿਨ ਪਹਿਲਾਂ ਪ੍ਰੀ ਵੈਡਿੰਗ ਸ਼ੂਟ ਹੁੰਦਾ, ਤੇ ਇਹਨਾਂ ਦੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਪ੍ਰੀ ਵੈਡਿੰਗਾਂ ਹੋ ਗਈਆਂ ਹੋਣਗੀਆਂ। ਤੇ ਫਿਰ ਕਹਿਣਾ ਲੋਕ ਸਾਨੂੰ ਮਾੜਾ ਕਹਿੰਦੇ ਨੇ, ਅਸੀਂ ਕੀ ਗਲਤ ਕਰਦੇ ਹਾਂ, ਅਸੀਂ ਕੀ ਮਾੜਾ ਪਾਉਂਦੇ ਹਾਂ, ਅਸੀਂ ਪੈਂਟ ਸ਼ਰਟ ਨਹੀਂ ਪਾਉਂਦੇ, ਅਸੀਂ ਜੀਨਸ ਨਹੀਂ ਪਾਉਂਦੇ, ਅਸੀਂ ਕੁਝ ਗਲਤ ਨਹੀਂ ਬੋਲਦੇ, ਫਿਰ ਵੀ ਲੋਕ ਸਾਨੂੰ ਬੋਲਦੇ ਆ। ਦੇਖ ਲਓ, ਕੀ ਇਹ, ਚੱਲ ਛੱਡੋ, ਕੀ ਕਹਿ ਸਕਦੇ ਆਪਾਂ। ਤੁਹਾਨੂੰ ਕਮੈਂਟ ਪੜਾਉਣੀ ਆ, ਕਿਉਂਕਿ ਆਪਾਂ ਅੱਜ ਦੀ ਵੀਡੀਓ ਜਿਹੜੀ ਹੈਗੀ ਆ ਬੋਰਿੰਗ ਨਹੀਂ ਕਰਨੀ, ਆਪਾਂ ਤੁਹਾਨੂੰ ਹਸਾਉਣਾ। ਤਾਂ ਚਲੋ ਕਮੈਂਟਸ ਪੜ੍ਹਦੇ ਆ, ਜਿਹੜੇ ਘੈਂਟ ਘੈਂਟ ਜਿਹੇ ਕਮੈਂਟ ਕੀਤੇ ਹੋਏ ਆ ਨਾ ਲੋਕਾਂ ਨੇ Sonu kaur ਨੂੰ, ਉਹ ਪੜ੍ਹਦੇ ਆ ਆਪਾਂ। ਤੇ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਸਕਿਪ ਨਾ ਕਰਿਓ। ਓਰੀਓ ਬਿਸਕਟ ਵਰਗਾ ਰੰਗ ਆ ਸੋਨੂ ਦਾ, ਚਿੱਟੀ ਲਾਈਟ ਤੋਂ ਬਿਨਾਂ ਤਾਂ ਇਹ ਦਿਖਦੀ ਨਹੀਂ। ਸਭ ਭੇਡਾਂ ਬੱਕਰੀਆਂ ਇਕੱਠੀਆਂ ਹੋਈਆਂ ਅੱਜ। ਸ਼ਰਟ ਚਿੱਟੀ, ਪੈਂਟ ਨੀਲੀ ਤੇ ਬੂਥੀਆਂ ਕਾਲੀਆਂ ਨੀ।
ਬਾਈ ਕਹਿੰਦਾ ਮਸਾਂ ਮਸਾਂ ਵਾਰੀ ਆਈ ਆ, ਮੈਂ ਕਿਉਂ ਹੱਥ ਲਾਉਣ ਦੇਵਾਂ, ਮੈਨੂੰ ਕਿਸੇ ਨੇ ਲਾਉਣ ਦਿੱਤਾ। ਮੈਂ ਵੀ ਇਦਾਂ ਹੀ ਕਰਨਾ, ਇੱਕ ਵਾਰੀ ਵਿਆਹ ਹੋ ਲੈਣ ਦੋ। ਮੈਨੂੰ ਲੱਗਦਾ ਕੁੜੀ ਰਾਸ਼ਨ ਜ਼ਿਆਦਾ ਖਾ ਬੈਠੀ, ਹਿੱਲਿਆ ਵੀ ਨਹੀਂ ਜਾਂਦਾ। ਮਾਮਾ ਵੇਖੀ ਬਾਂਹ ਨਾ ਤੋੜਦੀ ਕਿਤੇ।
ਹੱਸ ਨਾ ਖਸਮਾ, ਕੂਲ ਆਪਣਾ ਬਾਹਰ ਆ ਜੇ।
ਭੁੱਖੇ ਹੱਥ।
ਪੈਰ ਪਾਉਣੇ ਵੈਰੀ ਟੱਲੀ ਵਾਂਗ ਖੜਕਾਉਣੇ।
ਮਿਸਤਰੀ ਕੰਮ ਤੇ ਉਡੀਕੀ ਜਾਂਦੇ, ਇਹ ਪਤੰਦਰ ਇੱਥੇ ਕੰਮ ਲੱਗੇ ਪਏ ਆ। ਅੱਜ ਫੇਰ ਕਿਸੇ ਮੋਟਰ ਦੀਆਂ ਤਾਰਾਂ ਨਹੀਂ ਰਹਿਣੀਆਂ। ਵੀਰੇ, ਤੁਹਾਡੇ ਪਾਸੇ ਨਾਰੀਅਲ ਦਾ ਤੇਲ ਸਸਤਾ ਲੱਗਦਾ ਮੈਨੂੰ।
ਪੇਚੇ ਅੱਡ ਮਿੱਤਰਾਂ ਨੇ ਪਾਉਣੇ, ਵੈਰੀ ਟੱਲੀ ਵਾਂਗ ਖੜਕਾ।
ਹੁਣ ਇਹਨਾਂ ਨੂੰ ਰੀਲ ਵਾਲਾ ਬਟਨ ਕਿਹਨੇ ਦੱਸਤਾ? ਮਾਮਾ ਛਾਵੇਂ ਜਾ ਕੇ ਵੀਡੀਓ ਬਣਾ ਲਓ, ਕਿਵੇਂ ਮੁੜਕੋ ਮੁੜਕੀ ਹੋਏ ਪਏ ਆ। ਮਖਿਆਲ ਚੋਣ ਵਾਲਾ ਲੱਗ ਰਿਹਾ, ਕਹਿੰਦਾ ਪਿਛਲਾ ਵੀਰ ਤਾਂ। ਹਸਪੀਟਲ 'ਚ ਗੋਲੀ ਟਾਈਮ ਨਾਲ ਮਿਲ ਗਈ ਲੱਗਦਾ ਇਹਨਾਂ ਨੂੰ।
ਕਹਿੰਦੀ ਕਿੰਨੇ ਦੀ ਆ ਗਲੇ 'ਚ ਜਵੈਲਰੀ ਨੀ ਕਿੰਨੀ।
ਦੁੱਖ ਵੀ ਤਾਂ ਦੇਣ ਆਈ ਐ, ਸਾਨੂੰ ਵੀ ਤਾਂ ਛੱਡ ਕੇ ਵੀ ਤਾਂ।
ਇਹ ਉਸਤਾਦ, ਸਾਨੂੰ ਤੇਰੇ ਤੇ ਵਿਸ਼ਵਾਸ ਨਹੀਂ, ਤੂੰ ਜਾ ਕੇ ਖਾਂਸੀ ਦੀ ਦਵਾਈ ਲੈ ਪਹਿਲਾਂ, ਸਾਨੂੰ ਦੁੱਖ ਨਾ ਦੇ। ਇਹ ਭੈਣ ਚੋ ਗਾਣਾ ਗਾਈ ਜਾਂਦਾ ਕਿ ਗੱਲਾਂ ਕਰੀ ਜਾਂਦਾ? ਦੁੱਖ ਸੁੱਖ ਤਾਂ ਰੱਬ ਦੇ ਹੱਥ ਵਿੱਚ ਆ, ਪਰ ਤੂੰ ਸਾਰੇ ਗਾਣੇ ਦਾ ਗੂੰ ਕੱਢ। ਆਹ ਦੇਖ ਲਓ, pooja ਸੰਘਾ ਦਾ ਚੌਥਾ ਘਰ ਵਾਲਾ। ਨਹੀਂ ਖਾ ਗਏ ਨਾ ਤੁਸੀਂ ਵੀ ਧੋਖਾ। ਮੈਂ ਨਾ ਜਦੋਂ ਅਚਾਨਕ ਵੀਡੀਓ ਸਕਰੋਲ ਕਰ ਰਹੀ ਸੀ, ਮੇਰੇ ਸਾਹਮਣੇ ਇਹਨਾਂ ਦੀ ਵੀਡੀਓ ਆਈ, ਮਤਲਬ ਐਡੀਟਿੰਗ ਵਾਲੇ ਨੇ ਬਿਲਕੁਲ ਸਿਰਾ ਹੀ ਲਾਤਾ, ਜਮਾਂ ਹੀ ਨਹੀਂ ਪਤਾ ਲੱਗਦਾ ਵੀ ਐਡਿਟ ਕੀਤੀ ਹੋਈ ਹੈ। ਮੈਂ ਆਖਿਆ ਯਾਰ ਇਹਨੇ ਚੌਥਾ ਵਿਆਹ ਕਰਾ ਲਿਆ, ਉਹ ਵੀ ਐਡੀ ਛੇਤੀ। ਫਿਰ ਜਦੋਂ ਇਹਨਾਂ ਦੀ ਜਿਹੜੀ ਤੀਜੇ ਘਰ ਵਾਲੇ ਦੇ ਨਾਲ ਇਹਦੀ ਇਹ ਵੀਡੀਓ ਸਾਹਮਣੇ ਆਈ, ਫਿਰ ਮੈਨੂੰ ਪਤਾ ਲੱਗਿਆ ਵੀ ਇਹਨਾਂ ਦਾ ਤਾਂ ਚੌਥਾ ਵਿਆਹ ਹਜੇ ਹੋਇਆ ਨਹੀਂਗਾ, ਹਾਲੇ ਤਾਂ ਫਿਲਹਾਲ ਸਰਚ ਜਾਰੀ ਆ। ਵੈਸੇ ਸੁਣਨ ਚ ਆ ਰਿਹਾ ਹੁਣ ਇਹਨਾਂ ਦਾ ਸਮਝੌਤਾ ਸਮਝੌਤਾ ਜਿਹਾ ਹੋ ਚੁੱਕਿਆ ਹੈਗਾ। ਤੇ ਐਡੀਟਿੰਗ ਵਾਲੇ ਨੇ ਸੱਚੀ ਵੀਰੇ ਨੇ ਸਿਰਾ ਲਾਤਾ ਜਿਹਨੇ ਵੀ।